ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸਿੱਖਾਂ ਵਾਲਾ, ਜ਼ਿਲ੍ਹਾ ਤੇ ਤਹਿਸੀਲ ਬਾਈ ਨੂੰ ਫਰੀਦਕੋਟ ਹੀ ਪੈਂਦੀ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਪਸ਼ੂ ਪਾਲਣ ਦਾ ਕੰਮ ਕਰਦੇ ਆ। ਇੱਕ ਐਨੀਮਲ ਬਾਈ ਦਾ ਸੇਲ ਆ, ਜਿਹੜੀ ਤੁਸੀਂ ਸਕਰੀਨ ਤੇ ਗਾਂ ਦੇਖ ਰਹੇ ਹੋ, ਇਹਦੀ ਪ੍ਰੋਪਰ ਇਨਫੋਰਮੇਸ਼ਨ ਮੈਂ ਹੀ ਤੁਹਾਨੂੰ ਦੇਵਾਂਗਾ। ਬਾਈ ਦੇ ਦੱਸਣ ਮੁਤਾਬਕ ਤੀਜੇ ਸੂਏ ਸੂਣਾ ਜੀ ਗਾਂ ਨੇ ਤੇ 7 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ ਜੀ। ਦੁੱਧ ਤੋਂ ਦੱਸਦਾ ਬਾਈ ਕਿ ਡਰਾਈ ਕਰਤੀ ਆ, ਹਫਤਾ ਕੁ ਹੋ ਗਿਆ। ਪਿਛਲੇ ਸੂਏ ਦੁੱਧ ਦਾ ਰਿਕਾਰਡ ਬਾਈ 15 ਕਿਲੋ ਦਾ ਦੱਸਦਾ। ਬਾਕੀ ਸੀਲ ਸਾਊ ਕਰਮ ਵਾਲੀ ਪੂਰੀ ਆ, ਕ੍ਰੋਸ ਬਰੀਡ ਚ ਪੈਂਦੀ ਆ ਜੀ। ਦੁੱਧ ਇਹਨਾਂ ਦਾ ਚੰਗਾ ਹੀ ਹੁੰਦਾ, ਫੈਟ ਚੰਗੀ ਆਉਂਦੀ ਆ, ਮੱਝਾਂ ਵਰਗਾ ਹੀ ਦੁੱਧ ਹੁੰਦਾ। ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਾਂਗੇ, ਚਾਰੇ ਥਣ ਨਿਖੜਵੇਂ ਇੱਕੋ ਜਿਹੇ ਸਾਈਜ਼ ਦੇ। ਬਾਕੀ ਝੋਲੀ ਤੁਸੀਂ ਚੈੱਕ ਕਰ ਸਕਦੇ ਹੋ। 7 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ ਜੀ। ਜੇ ਕੋਈ ਵੀਰ ਤਸੱਲੀ ਕਰਨੀ ਚਾਹੁੰਦਾ ਹੋਵੇ ਤਾਂ ਬਾਈ ਕਹਿੰਦਾ ਵੀਰ ਆਪਦਾ ਡਾਕਟਰ ਨਾਲ ਲੈ ਕੇ ਆਵੇ, ਆ ਕੇ ਤਸੱਲੀ ਕਰ ਸਕਦਾ ਏ। ਬਾਕੀ ਫੇਸ ਕੁਆਲਿਟੀ ਸੋਹਣੀ ਆ। ਐਤਕੀ ਬਾਈ 17-18 ਕਿਲੋ ਦੁੱਧ ਦੀ ਉਮੀਦ ਕਰਦੇ। ਬਾਕੀ ਸੇਵਾ ਦਾ, 2 ਮਹੀਨੇ ਕੋਈ ਚੰਗੀ ਸੇਵਾ ਕਰ ਲੂ ਤਾਂ ਪਲੱਸ ਵੀ ਜਾ ਸਕਦੀ ਆ, ਕਿਉਂਕਿ ਕੱਦ ਕਾਠ ਦੇ ਪੱਖ ਤੋਂ ਚੰਗੀ ਆ ਤੇ ਹੈਵੀ ਬੋਡੀ weight ਦੀ ਗਾਂ ਹੈ ਜੀ। ਰਾਜੀ ਰੂਜੀ ਚੰਗੀ ਆ, ਬਾਕੀ ਸੰਭਾਲ ਬਾਈ ਦੀ ਚੰਗੀ ਆ। ਕ੍ਰੋਸ ਬਰੀਡ ਚ ਪੈਂਦੀ ਆ ਤੇ 17-18 ਕਿਲੋ ਦੁੱਧ ਆਰਾਮ ਨਾਲ ਹੀ ਦੇ ਦੂ, 2 ਮਹੀਨੇ ਕੋਈ ਵੀਰ ਚੰਗੀ ਸਾਂਭ ਲੇ। ਮੁੱਲ ਬਾਈ ਕਹਿੰਦਾ ਫੋਨ ਤੇ ਹੀ ਕਰ ਲਾਂਗੇ। ਜਿਹੜੇ ਵੀਰ ਨੂੰ ਗਾਂ ਪਸੰਦ ਆਊਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।